ਕਾਂਗਰਸੀ ਜਾਂ ਬੀਜੇਪੀ ਨਾਲੋਂ ਬਹੁਤ ਨਿਕੰਮੀ ਤੇ ਘਟੀਆ ਸਰਕਾਰ ਆ। ਇਹ ਸਰਕਾਰ ਆ ਜਿਹੜੀ ਭਗਵੰਤ ਮਾਨ ਦੀ, ਇਹ ਬੀਜੇਪੀ ਦੀ ਬੀ ਟੀਮ ਆ। ਇਹ ਆਰਐਸਐਸ ਦੇ ਨੀਤੀਆਂ ਤੇ ਪਾਲਿਸੀਆਂ ਤੇ ਕੰਮ ਕਰ ਰਹੀ ਆ। ਧਰਨੇ ਨਹੀਂ ਲੱਗਦੇ, ਹੁਣ ਪੱਕੇ ਮੋਰਚੇ ਲੱਗਦੇ ਆ, ਚਾਹੇ ਉਹ ਸੜਕਾਂ ਦੇ ਟੂਲ ਪਲਾਜ਼ਿਆਂ ਤੇ ਹੋਣ, ਚਾਹੇ ਮੰਤਰੀਆਂ ਦੇ ਘਰਾਂ ਅੱਗੇ ਹੋਣ, ਚਾਹੇ ਵਿਧਾਨ ਸਭਾ ਅੱਗੇ ਹੋਣ। ਹੁਣ ਇਹਨਾਂ ਦੇ ਮੰਗਾਂ ਮਸਲਿਆਂ ਦਾ ਹੱਲ ਨਾ ਕੀਤਾ ਤੇ ਤੁਹਾਡਾ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਵੜਨਾ ਦੁੱਭਰ ਕਰ ਦਿਆਂਗੇ ਤੇ 24 ਦੀਆਂ ਚੋਣਾਂ ਦੇ ਵਿੱਚ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ। ਤੇ ਤੈਨੂੰ ਜਿਹੜੀਆਂ ਵੋਟਾਂ ਪਾਈਆਂ, ਤੈਨੂੰ ਮੰਤਰੀ ਬਣਾਇਆ, ਉਹ ਇਹਨਾਂ ਮਜ਼ਦੂਰਾਂ ਨੇ ਬਣਾਇਆ।
ਮੋਰਚਾ ਲੱਗਾ ਹੋਇਆ ਸੀ ਤੇ ਗੁਰਮੀਤ ਸਿੰਘ ਖੁੱਡੀਆਂ ਤੁਹਾਨੂੰ ਮਿਲ ਕੇ ਗਏ ਆ, ਆਸ਼ਵਾਸਨ ਦਵਾ ਕੇ ਗਏ ਆ। ਕੀ ਆਸ਼ਵਾਸਨ ਦਵਾਇਆ, ਉਹਦਾ ਵੀ ਜ਼ਿਕਰ ਕਰ ਦਿਓ ਥੋੜਾ, ਤੇ ਕੀ ਲੱਗਦਾ ਕਿ ਸਰਕਾਰ ਹੈ ਜਿਹੜਾ ਆਸ਼ਵਾਸਨ ਦਵਾ ਕੇ ਗਏ ਆ, ਉਹਦੇ ਤੇ ਪੂਰਾ ਉਤਰੇਗੀ?
ਸਭ ਤੋਂ ਪਹਿਲਾਂ ਅਸੀਂ ਅੱਠ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਅਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਤੁਹਾਡਾ ਇਸ ਮੋਰਚੇ ਦੇ ਵਿੱਚ ਪਹੁੰਚਣ ਤੇ ਧੰਨਵਾਦ, ਜੀ ਆਇਆਂ ਕਹਿੰਦੇ ਆ ਜੀ। ਦੇਖੋ, ਜਿਹੜਾ ਪੰਜਾਬ ਦੇ ਅੰਦਰ ਪੇਂਡੂ ਅਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਫੈਸਲੇ ਦੇ ਅਨੁਸਾਰ 3 ਰੋਜ਼ਾ ਪੱਕੇ ਮੋਰਚੇ ਲੱਗੇ ਆ ਚਾਰ ਕੈਬਨਿਟ ਮੰਤਰੀਆਂ ਦੇ ਘਰਾਂ ਦੇ ਅੱਗੇ, ਉਹਨਾਂ ਦੀਆਂ ਰਿਹਾਇਸ਼ਾਂ ਦੇ ਅੱਗੇ। ਇਹ ਸੋਚ ਸਮਝ ਕੇ ਲਾਏ ਗਏ ਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਦੋਂ ਦੀ ਭਗਵੰਤ ਮਾਨ ਸਰਕਾਰ ਸੱਤਾ 'ਚ ਆਈ ਆ, ਝੂਠ ਬੋਲ ਕੇ ਇਨਕਲਾਬ ਦਾ ਨਕਲੀ ਨਾਅਰਾ ਲਾ ਕੇ ਆਈ ਆ ਸੱਤਾ 'ਚ, ਉਦੋਂ ਤੋਂ ਲੈ ਕੇ ਇਹਨਾਂ ਪੇਂਡੂ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਜੋ ਇਹ ਪਿੰਡ ਖੁੱਡੀਆਂ ਦੇ ਵਿੱਚ ਮੋਰਚਾ ਲੱਗਿਆ, ਖੇਤੀਬਾੜੀ ਮੰਤਰੀ, ਪੰਚਾਇਤ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਹ ਪਰਸੋਂ ਦਾ ਮੋਰਚਾ ਲੱਗਿਆ ਜੀ, ਅੱਜ ਤੀਜੇ ਦਿਨ ਦੇ ਵਿੱਚ ਦਾਖਲ ਹੋ ਗਿਆ। ਨਾ ਪਰਸੋਂ ਆਏ, ਨਾ ਕੱਲ੍ਹ ਆਏ, ਅੱਜ ਆਏ ਸਾਡੇ ਕੋਲੇ 10 ਮਿੰਟ ਮੰਗ ਪੱਤਰ ਲੈ ਕੇ ਗਏ ਆ। ਸਟੇਜ ਦੇ ਉੱਪਰ ਮਾਈਕ ਤੇ ਸਾਨੂੰ ਵਿਸ਼ਵਾਸ ਦਵਾ ਕੇ ਗਏ ਆ। ਪਰ ਜਥੇਬੰਦੀਆਂ ਇਹ ਸਮਝਦੀਆਂ, ਇਹਨਾਂ ਨੇ ਪਹਿਲਾਂ ਬਹੁਤ ਵਿਸ਼ਵਾਸ ਦਵਾਏ ਆ, ਮੰਗ ਪੱਤਰ ਵੀ ਬਹੁਤ ਦਿੱਤੇ ਆ। ਇਹ ਨਹੀਂ ਕਿ ਸਾਡਾ ਮੰਗ ਪੱਤਰ ਗੁਰਮੀਤ ਸਿੰਘ ਖੁੱਡੀਆਂ ਕੋਲੇ ਅੱਜ ਗਿਆ ਜਾਂ ਭਗਵੰਤ ਮਾਨ ਸਰਕਾਰ ਕੋਲੇ ਮੰਗ ਪੱਤਰ ਅੱਜ ਗਿਆ। ਨਹੀਂ, ਮੰਗ ਪੱਤਰ ਉਦੋਂ ਤੋਂ ਇਹਨਾਂ ਦੇ ਕੋਲੇ ਪਹੁੰਚ ਰਹੇ ਆ ਜਦੋਂ ਤੋਂ ਇਹ ਸਰਕਾਰ ਸੱਤਾ 'ਚ ਆਈ ਆ। ਚੰਡੀਗੜ੍ਹ ਅਸੀਂ ਮੋਰਚੇ ਲਾਏ, ਭਗਵੰਤ ਮਾਨ ਦੀ ਵਿਧਾਨ ਸਭਾ ਦਾ ਅਸੀਂ ਘਿਰਾਓ ਕੀਤਾ, ਮਾਰਚ ਕੀਤਾ। ਉੱਥੇ ਸਾਡੇ ਭਗਵੰਤ ਮਾਨ ਸਰਕਾਰ ਨੇ ਗੱਲ ਸੁਣਨ ਦੀ ਬਜਾਏ ਸਾਡੇ ਉੱਪਰ ਡਾਂਗਾਂ ਚਲਾਈਆਂ, ਮਜ਼ਦੂਰਾਂ ਦੇ ਸਿਰ ਪਾੜੇ, ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਤੇ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਤੇ ਗੁੱਤਾਂ ਤੋਂ ਫੜ ਫੜ ਕੇ ਘੜੀਸਿਆ। ਇੱਥੋਂ ਦੀ ਭਗਵੰਤ ਮਾਨ ਦੀ ਜਿਹੜੀ ਪੁਲਿਸ ਆ, ਫੋਰਸ, ਪੁਲਿਸ ਫੋਰਸ ਆ ਜਿਹੜੀ, ਉਹਨਾਂ ਨੇ ਅੰਨ੍ਹੇਵਾਹ ਤਸ਼ੱਦਦ ਕੀਤਾ। ਭਗਵੰਤ ਮਾਨ ਦੀ ਜਿਹੜੀ ਰਿਹਾਇਸ਼ ਆ ਸੰਗਰੂਰ, ਅਸੀਂ ਉੱਥੇ ਵੀ ਬਹੁਤ ਮੋਰਚੇ ਲਾਏ। ਅੱਠ ਮਜ਼ਦੂਰ ਜਥੇਬੰਦੀਆਂ ਨੇ 3 ਦਿਨ ਪੱਕਾ ਮੋਰਚਾ ਲਾਇਆ, ਉੱਥੇ ਵੀ ਸਾਡੇ ਤੇ ਡਾਂਗ ਫਿਰੀ। ਅੱਜ ਗੁਰਮੀਤ ਸਿੰਘ ਖੁੱਡੀਆਂ ਜੀ ਕਹਿੰਦੇ ਆ ਕਿ ਅਸੀਂ ਮਜ਼ਦੂਰਾਂ ਦੇ ਆ। ਮੈਂ ਮਜ਼ਦੂਰਾਂ ਚੋਂ ਆਇਆ, ਤੇ ਮੈਂ ਮਜ਼ਦੂਰਾਂ ਦੇ ਤੇ ਮਜ਼ਦੂਰਾਂ ਲਈ ਕੰਮ ਕਰੂੰਗਾ। 2 ਸਾਲ ਹੋ ਗਏ ਸਰਕਾਰ ਬਣੀ ਨੂੰ। ਅਸੀਂ ਪੁੱਛਣਾ ਚਾਹੁੰਦੇ ਹਾਂ ਗੁਰਮੀਤ ਸਿੰਘ ਖੁੱਡੀਆਂ ਨੂੰ ਕਿ ਜੇ ਤੂੰ ਮਜ਼ਦੂਰਾਂ ਦੇ ਵਿੱਚੋਂ ਆਇਆ, ਮਜ਼ਦੂਰਾਂ ਦਾ ਤੈਨੂੰ ਕੋਈ ਦੁੱਖ ਆ, ਦਰਦ ਆ, ਤੇ ਆ 2 ਸਾਲ ਕਿੱਥੇ ਸੁੱਤਾ ਰਿਹਾ ਤੂੰ? ਤੈਨੂੰ ਜਿਹੜੀਆਂ ਵੋਟਾਂ ਪਾਈਆਂ, ਤੈਨੂੰ ਮੰਤਰੀ ਬਣਾਇਆ, ਉਹ ਇਹਨਾਂ ਮਜ਼ਦੂਰਾਂ ਨੇ ਬਣਾਇਆ। ਤੇਰੇ ਇਕੱਲੇ ਰਿਸ਼ਤੇਦਾਰਾਂ ਨੇ ਜਾਂ ਕਿਸਾਨੀ ਵਾਲਿਆਂ ਨੇ ਜਾਂ ਹੋਰਾਂ ਨੇ ਤੈਨੂੰ ਵੋਟਾਂ ਨਹੀਂ ਪਾਈਆਂ। ਵੱਡੀ ਗਿਣਤੀ ਪੰਜਾਬ ਦਾ 14,000 ਪਿੰਡ ਆ। 14,000 ਪਿੰਡ ਦੇ ਵਿੱਚ ਵੱਡੀ ਗਿਣਤੀ ਹਰ ਪਿੰਡ ਦੇ ਵਿੱਚ ਇਹਨਾਂ ਕਿਰਤੀ ਲੋਕਾਂ ਦੀ ਆ, ਐਸਸੀ ਵਰਗ ਦੀ ਆ। ਜਿੰਨੀ ਵੋਟ ਐਸਸੀ ਵਰਗ ਦੀ ਆ, ਉਹ ਸਾਰੀ ਇਹਨਾਂ ਨੂੰ ਪਈ ਆ। 92 ਐਮਐਲਏ ਆ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਦੇ ਵਿੱਚ ਭੇਜੇ ਆ, ਉਹ ਇਹਨਾਂ ਕਿਰਤੀ ਲੋਕਾਂ ਨੇ ਭੇਜੇ ਆ। ਸਾਨੂੰ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ। ਕਿਉਂਕਿ ਵਿਸ਼ਵਾਸ ਕਿਉਂ ਨਹੀਂ ਗਾ? ਜਦੋਂ ਮੋਰਚੇ ਲੱਗ ਰਹੇ ਆ, ਜਿੰਨੇ ਮੋਰਚੇ ਲੱਗੇ ਮਜ਼ਦੂਰਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਦੇ ਲਈ, ਭਗਵੰਤ ਮਾਨ ਨੇ ਹਰ ਮੋਰਚੇ ਤੇ ਮੀਟਿੰਗ ਦਿੱਤੀ, ਹਰ ਮੰਗ ਪੱਤਰ ਤੇ ਮੀਟਿੰਗ ਦਿੱਤੀ। ਅੱਠ ਮੀਟਿੰਗਾਂ ਦੇ ਕੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜਿਆ, ਮੁੱਕਰਿਆ, ਬੇਜ਼ਬਾਨਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਕੱਲਾ ਭਗਵੰਤ ਮਾਨ ਬੇਜ਼ਬਾਨਾ ਨਹੀਂ, ਨਾਲ ਉਹਦੇ ਜਿੰਨੇ ਐਮਐਲਏ ਸਾਰੇ ਬੇਜ਼ਬਾਨੇ ਆ ਤੇ ਸਾਰਿਆਂ ਦੀ ਜ਼ਬਾਨ ਠਾਕੀ ਹੋਈ ਆ ਤੇ ਸਿਉਂਤੀ ਹੋਈ ਆ। ਮਜ਼ਦੂਰਾਂ ਦੇ ਹੱਕ ਦੇ ਵਿੱਚ, ਮਜ਼ਦੂਰਾਂ ਦੇ ਹਾਂ ਦੇ ਲਈ ਕੋਈ ਵੀ ਹਾਂ ਦਾ ਨਾਅਰਾ ਨਹੀਂ ਮਾਰ ਰਿਹਾ।
ਤਾਂ ਕੀ ਲੱਗਦਾ ਹੁਣ ਮਾਰੇਗਾ? ਤੁਹਾਡਾ 3 ਦਿਨਾਂ ਦਾ ਪ੍ਰੋਟੈਸਟ ਕੀਤਾ, ਇਹਦੇ ਨਾਲ ਤੁਹਾਡੀਆਂ ਮੰਗਾਂ ਦੇ ਮਸਲੇ ਹੱਲ ਹੋਣਗੇ?
ਮੰਗਾਂ ਦੇ ਮਸਲੇ ਹੱਲ ਹੋਣ ਜਾਂ ਨਾ ਹੋਣ, ਸਾਨੂੰ ਪਤਾ ਕਿ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਤੱਕ ਕੋਈ ਹੱਲ ਨਹੀਂ ਹੋਇਆ। ਸਾਨੂੰ ਪਤਾ ਐਡੀ ਛੇਤੀ ਹੱਲ ਨਹੀਂ ਹੋਣਾ, ਪਰ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਇਹਨਾਂ ਦੇ ਘਰਾਂ ਦੇ ਮੂਹਰੇ ਬਹਿ ਕੇ ਕਿ ਜਿਹੜੇ ਆ ਕਿਰਤੀ ਲੋਕ ਆ, ਇਹ ਸੁੱਤੇ ਨਹੀਂ, ਇਹ ਜਾਗਦੇ ਆ। ਜੇਕਰ ਤੁਸੀਂ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਇਹਨਾਂ ਦੇ ਮੰਗਾਂ ਮਸਲਿਆਂ ਦਾ ਹੱਲ ਨਾ ਕੀਤਾ ਤੇ ਤੁਹਾਡਾ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਵੜਨਾ ਦੁੱਭਰ ਕਰ ਦਿਆਂਗੇ ਤੇ 24 ਦੀਆਂ ਚੋਣਾਂ ਦੇ ਵਿੱਚ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ ਤੇ ਮੰਗਾਂ ਮਸਲੇ ਅਸੀਂ ਵੱਡਾ ਸੰਘਰਸ਼ ਕਰਕੇ ਹੱਲ ਕਰਵਾਵਾਂਗੇ।
ਆਏ ਦਿਨ ਧਰਨਾ ਲੱਗਿਆ ਹੁੰਦਾ, ਕਦੇ ਪਿਛਲੀਆਂ ਸਰਕਾਰਾਂ ਦੇ ਆਏ ਦਿਨ ਧਰਨਾ ਨਹੀਂ ਲੱਗਿਆ ਹੁੰਦਾ ਸੀ। ਜਦੋਂ ਦੀ ਸਰਕਾਰ ਆਈ, ਆਏ ਦਿਨ ਧਰਨਾ ਲੱਗਿਆ ਹੁੰਦਾ। ਕਿ ਪਿਛਲੀਆਂ ਸਰਕਾਰਾਂ ਨਾਲੋਂ ਸਰਕਾਰ ਚੰਗੀ ਆ ਜਾਂ ਮਾੜੀ ਆ?
ਭਗਵੰਤ ਮਾਨ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਨਾਅਰਾ ਦਿੱਤਾ ਸੀ ਕਿ ਪੰਜਾਬ ਨੂੰ ਅਸੀਂ ਧਰਨੇ ਮੁਕਤ ਪੰਜਾਬ ਬਣਾਵਾਂਗੇ। ਮੇਰੇ ਰਾਜ ਦੇ ਵਿੱਚ ਭਗਵੰਤ ਮਾਨ ਨੇ ਕਿਹਾ ਸੀ, ਇਹਨਾਂ ਦੇ ਲੀਡਰਾਂ ਨੇ ਕਿਹਾ ਸੀ, ਕੋਈ ਧਰਨਾ ਨਹੀਂ ਲੱਗੂਗਾ, ਕੋਈ ਰੈਲੀ ਨਹੀਂ ਹੋਊਗੀ, ਕੋਈ ਟੈਂਕੀਆਂ ਤੇ ਨਹੀਂ ਚੜ੍ਹੂਗਾ, ਕੋਈ ਸੜਕਾਂ ਤੇ ਨਹੀਂ ਬੈਠੂਗਾ। ਪਰ ਉਹ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਉਹਨਾਂ ਨਾਲੋਂ ਇਹ ਬੜੀ ਨਿਕੰਮੀ ਤੇ ਮਾੜੀ ਸਰਕਾਰ ਆ। ਹੁਣ ਧਰਨੇ ਨਹੀਂ ਲੱਗਦੇ, ਹੁਣ ਪੱਕੇ ਮੋਰਚੇ ਲੱਗਦੇ ਆ, ਚਾਹੇ ਉਹ ਸੜਕਾਂ ਦੇ ਟੂਲ ਪਲਾਜ਼ਿਆਂ ਤੇ ਹੋਣ, ਚਾਹੇ ਮੰਤਰੀਆਂ ਦੇ ਘਰਾਂ ਅੱਗੇ ਹੋਣ, ਚਾਹੇ ਵਿਧਾਨ ਸਭਾ ਅੱਗੇ ਹੋਣ। ਹੁਣ ਮੋਰਚੇ ਲੱਗਦੇ ਆ। ਇਹ ਜਿਹੜੀ ਸਰਕਾਰ ਆ, ਇਹ ਅਕਾਲੀ, ਕਾਂਗਰਸੀ ਜਾਂ ਬੀਜੇਪੀ ਨਾਲੋਂ ਬਹੁਤ ਨਿਕੰਮੀ ਤੇ ਘਟੀਆ ਸਰਕਾਰ ਆ। ਇਹ ਅਸੀਂ ਸਮਝਦੇ ਆ, ਇਹ ਸਰਕਾਰ ਆ ਜਿਹੜੀ ਭਗਵੰਤ ਮਾਨ ਦੀ, ਇਹ ਬੀਜੇਪੀ ਦੀ ਬੀ ਟੀਮ ਆ। ਇਹ ਆਰਐਸਐਸ ਦੇ ਨੀਤੀਆਂ ਤੇ ਪਾਲਿਸੀਆਂ ਤੇ ਕੰਮ ਕਰ ਰਹੀ ਆ। ਇਹ ਦਲਿਤ ਵਿਰੋਧੀ ਆ ਤੇ ਪੇਂਡੂ ਖੇਤ ਮਜ਼ਦੂਰਾਂ ਦੇ ਵਿਰੋਧੀ ਆ। ਜਾਣ ਬੁੱਝ ਕੇ ਸਾਰਾ ਕੁਝ ਕਰ ਰਿਹਾ, ਕਿਉਂਕਿ ਆਰਐਸਐਸ ਦਾ ਏਜੰਡਾ ਭਗਵੰਤ ਮਾਨ ਸਰਕਾਰ ਅੱਗੇ ਲੈ ਕੇ ਜਾਣਾ ਚਾਹੁੰਦੀ ਆ।
ਇੱਕ ਇਹਨਾਂ ਵੱਲੋਂ ਕਿਹਾ ਗਿਆ ਸੀ ਕਿ ਘਰਾਂ ਘਰਾਂ ਦੇ ਵਿੱਚ ਜਾ ਜਾ ਕੇ ਰਾਸ਼ਨ ਮਿਲੇਗਾ, ਕਣਕ ਦੀ ਹੁਣ ਨਹੀਂ ਹੋਵੇਗੀ, ਕਣਕ ਨਹੀਂ ਵੰਡੀ ਜਾਵੇਗੀ, ਕਿਉਂਕਿ ਜਦੋਂ ਪਿਛਲੀਆਂ ਸਰਕਾਰਾਂ ਸੀ ਤਾਂ ਉਹ ਸੁਸਰੀ ਵਾਲੀ ਕਣਕ ਆ ਜਿਹੜੀ ਉਹ ਪੀਸ ਕੇ ਸੁਸਰੀ ਵਾਲੀ ਕਣਕ ਦਿੰਦੀਆਂ ਸੀ, ਪਰ ਹੁਣ ਵਾਲੀ ਸਰਕਾਰ ਆਟਾ ਚੰਗਾ ਪੀਸ ਕੇ ਦੇਵੇਗੀ ਕਿ ਘਰਾਂ ਵਿੱਚ ਪਹੁੰਚਿਆ।
ਅਸੀਂ ਇਹ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਬਾਦਲ ਸਰਕਾਰ ਵੇਲੇ 2 ਰੁਪਏ ਕਿਲੋ ਵਾਲੀ ਕਣਕ ਸ਼ੁਰੂ ਹੋਈ ਸੀ, ਇਹਨਾਂ ਨੇ ਉਹ ਬੰਦ ਕਰਤੀ ਆ। ਆਟੇ ਵਾਲੀਆਂ ਜਿਹੜੀਆਂ ਗੱਲਾਂ, ਉਹ ਭਗਵੰਤ ਮਾਨ ਜੀ ਸੋਸ਼ਲ ਮੀਡੀਆ ਦੇ ਉੱਤੇ ਕੱਲਾ ਬਿਆਨਬਾਜ਼ੀ ਕਰ ਰਹੇ ਆ। ਨਾਲੇ ਅਸੀਂ ਇਹ ਦਾਅਵੇ ਨਾਲ ਕਹਿੰਦੇ ਆ ਕਿ ਮਜ਼ਦੂਰਾਂ ਨੂੰ ਆਟੇ ਦੀ ਲੋੜ ਨਹੀਂ, ਮਜ਼ਦੂਰਾਂ ਨੂੰ ਜ਼ਮੀਨਾਂ ਦੀ ਲੋੜ ਆ। ਇਹਨਾਂ ਦਾ ਮਾਣ ਸਤਿਕਾਰ, ਇਹਨਾਂ ਦਾ ਸਮਾਜਿਕ ਮਾਣ ਸਤਿਕਾਰ ਜ਼ਮੀਨਾਂ ਨਾਲ ਜੁੜਿਆ ਹੋਇਆ। ਅਸੀਂ ਜ਼ਮੀਨ ਦੇ ਵਿੱਚੋਂ, ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਚੋਂ ਤੀਜੇ ਹਿੱਸੇ ਜ਼ਮੀਨ, ਜਿਹੜਾ ਤੀਜਾ ਹਿੱਸਾ ਰਿਜ਼ਰਵ ਕੋਟੇ ਦਾ, ਉਹ ਲੈਣ ਦੀ ਮੰਗ ਕਰ ਰਹੇ ਹਾਂ ਪੱਕੇ ਤੌਰ ਤੇ। ਸਾਨੂੰ ਆਟਾ ਨਹੀਂ ਚਾਹੀਦਾ, ਜੇ ਆਟਾ ਨਹੀਂ ਚਾਹੀਦਾ ਸਾਨੂੰ, ਜੇ ਦੇਣੀ ਤਾਂ ਸਾਨੂੰ ਕਣਕ ਦਿਓ, ਹਰ ਮਹੀਨੇ ਪੂਰੀ ਕਣਕ ਦਿਓ ਸਾਨੂੰ। ਜਿਹੜੀ ਪੰਜਾਬ ਸਰਕਾਰ ਦੇ ਸੀ ਉਹ ਵੀ ਦਿਓ ਤੇ ਸੈਂਟਰ ਵਾਲੀ ਵੀ ਦਿਓ।
ਬਾਈ ਜੀ, ਆ ਨੌਜਵਾਨ ਖੜੇ ਆ, ਕਿ ਤੁਹਾਡੇ ਏਰੀਏ ਚੋਂ ਕਿਸੇ ਨੂੰ ਨੌਕਰੀ ਮਿਲੀ? ਸਰਕਾਰ ਕਹਿੰਦੀ ਅਸੀਂ 40,000 ਦੇ ਕਰੀਬ ਆ ਜਿਹੜੀਆਂ ਨੌਕਰੀਆਂ ਵੰਡ ਦਿੱਤੀਆਂ ਨੇ।
ਦੇਖੋ ਜੀ, ਇਹ ਸਾਫ਼ ਤੇ ਸਪਸ਼ਟ ਆ, ਜਿਹੜੇ ਬੇਰੁਜ਼ਗਾਰ ਆ, ਬੇਰੁਜ਼ਗਾਰਾਂ ਦੀ ਲਾਈਨ ਦਿਨ ਰਾਤ ਲੰਮੀ ਹੁੰਦੀ ਜਾ ਰਹੀ ਆ, ਚਾਹੇ ਉਹ ਪੜ੍ਹੇ ਲਿਖੇ ਆ, ਚਾਹੇ ਅਨਪੜ੍ਹ ਬੇਰੁਜ਼ਗਾਰ ਆ। ਪੜ੍ਹੇ ਲਿਖਿਆਂ ਦੀ ਜਿਹੜੀ ਹਾਲਤ ਆ ਬੇਰੁਜ਼ਗਾਰਾਂ ਦੀ, ਉਹ ਬੜੀ ਮਾੜੀ ਆ। ਨਾ ਉਹ ਪੰਜਾਬ ਛੱਡ ਕੇ ਜਾਣ ਜੋਗੇ ਆ, ਨਾ ਉਹ ਮਰਨ ਜੋਗੇ ਆ। ਉਹ ਕਦੇ ਟੈਂਕੀਆਂ ਤੇ ਚੜ੍ਹਦੇ ਆ, ਕਦੇ ਸੜਕਾਂ ਤੇ ਬਹਿੰਦੇ ਆ। ਜਦੋਂ ਸੜਕਾਂ ਤੇ ਬਹਿੰਦੇ ਆ, ਇਹ ਪ੍ਰਤੱਖ ਸਬੂਤ ਆ ਕਿ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਆ ਪੜ੍ਹੇ ਲਿਖੇ, ਉਹ ਅੱਜ ਹਰੇਕ ਸੜਕ ਤੇ ਬੈਠੇ ਹੋਏ ਆ, ਹਰੇਕ ਕਿਤੇ ਨਾ ਕਿਤੇ ਟੈਂਕੀਆਂ ਤੇ ਚੜ੍ਹ ਕੇ ਕਿਤੇ ਚੌਂਕਾਂ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਆ। ਜੇਕਰ ਭਗਵੰਤ ਮਾਨ ਸਰਕਾਰ ਨੇ ਨੌਕਰੀਆਂ ਦਿੱਤੀਆਂ ਹੁੰਦੀਆਂ ਤੇ ਉਹਨਾਂ ਨੂੰ ਅੱਜ ਸੜਕਾਂ ਤੇ ਬੈਠਣ ਦੀ ਜਾਂ ਟੈਂਕੀਆਂ ਤੇ ਚੜ੍ਹਨ ਦੀ ਜਾਂ ਧਰਨੇ ਮੁਜ਼ਾਹਰੇ ਕਰਨ ਦੀ ਲੋੜ ਨਾ ਪੈਂਦੀ। ਇਹ ਸੋਸ਼ਲ ਮੀਡੀਆ ਤੇ ਟੀਵੀਆਂ ਤੇ ਸਾਰਾ ਕੁਝ ਸਾਹਮਣੇ ਆ ਰਿਹਾ।
ਤੁਸੀਂ ਕਿਰਤੀ ਲੋਕ ਹੋ ਤੇ ਤੁਹਾਡੇ ਕੰਮ ਵੀ ਬਹੁਤੇ ਵੱਡੇ ਨਹੀਂ ਹੁੰਦੇ ਕਿ ਛੋਟੇ ਲੈਵਲ ਦੇ ਤੁਹਾਡੀ ਕਾਗਜ਼ੀ ਕਾਰਵਾਈ ਦੇ ਕੰਮ ਹੁੰਦੇ ਆ, ਕਿਵੇਂ ਕਿ ਬਿਨਾਂ ਰਿਸ਼ਵਤ ਤੋਂ ਹੋ ਜਾਂਦੇ ਆ ਤੇ ਦਫ਼ਤਰਾਂ ਦੇ ਵਿੱਚ ਆ ਜਿਹੜੇ ਮੁਲਾਜ਼ਮ ਬੈਠੇ ਮਿਲਦੇ ਆ ਤੁਹਾਨੂੰ। ਸਰਕਾਰ ਦਾਅਵੇ ਤੇ ਦਾਅਵਾ ਤੇ ਫਲੈਕਸ ਬੋਰਡ ਦੇ ਵਿੱਚ ਲਿਖਦੀ ਹੈ ਕਿ ਮੁਲਾਜ਼ਮ ਬੈਠੇ ਹੁੰਦੇ ਆ ਕੁਰਸੀਆਂ ਤੇ, ਝੱਟ ਦੇਣੇ ਕੰਮ ਆ ਜਿਹੜੇ ਲੋਕਾਂ ਦੇ ਹੋ ਜਾਂਦੇ ਆ। ਕਿਵੇਂ ਦੇਖਦੇ ਹੋ?
ਵੇਖੋ ਜੀ, ਅਸੀਂ ਸਮਝਦੇ ਹਾਂ ਮਜ਼ਦੂਰਾਂ ਨੂੰ ਸਹੂਲਤਾਂ ਦੇਣ ਦੀ ਬਜਾਏ, ਮਜ਼ਦੂਰਾਂ ਨੂੰ ਘੱਟ ਵਿਆਜ ਤੇ ਲੋਨ ਦੇਣ ਦੀ ਬਜਾਏ, ਕਰਜ਼ੇ ਦੇਣ ਦੀ ਬਜਾਏ ਭਗਵੰਤ ਮਾਨ ਨੇ ਵੱਡੀ ਪੱਧਰ ਤੇ ਪੈਸਾ ਆਪਦੇ ਫਲੈਕਸ ਬੋਰਡਾਂ ਤੇ, ਆਪਦੇ ਬੈਨਰਾਂ ਤੇ ਖਰਚ ਕੀਤਾ ਵੱਡੇ ਵੱਡੇ ਸ਼ਹਿਰਾਂ 'ਚ। ਨਾਲੇ ਜਿਹੜਾ ਉਹਨੇ ਥੁੱਕ ਕੇ ਚੱਟਿਆ। ਭਗਵੰਤ ਮਾਨ ਕਹਿੰਦਾ ਸੀ ਕਿ ਅਸੀਂ ਫਲੈਕਸਾਂ ਤੇ ਫੋਟੋ ਨਹੀਂ ਲਾਵਾਂਗੇ, ਅਸੀਂ ਕੰਮ ਕਰਾਂਗੇ। ਹੁਣ ਹਰ ਫਲੈਕਸ ਤੇ ਉਹਦੀ ਫੋਟੋ ਆ ਤੇ ਫਲੈਕਸ ਲੱਗੇ ਹੋਏ ਆ। ਪਰ ਜਿਹੜਾ ਉਹ ਕਹਿੰਦੇ ਆ ਵੀ ਅਸੀਂ ਰਿਸ਼ਵਤ ਨੂੰ ਠੱਲ੍ਹ ਪਾਈ ਆ, ਅਸੀਂ ਦਾਅਵੇ ਨਾਲ ਕਹਿੰਦੇ ਆ ਪੰਜਾਬ ਦੇ ਪਿੰਡਾਂ ਦੇ ਅੰਦਰ ਅੱਗੇ ਰੇਤਾ ਮਾਫੀਆ, ਬੱਜਰੀ ਮਾਫੀਆ ਕੰਮ ਕਰਦਾ ਸੀ ਜਾਂ ਹੋਰ ਮਾਫੀਆ ਕੰਮ ਕਰਦੇ ਸੀ, ਅੱਜ ਪੰਜਾਬ ਦੇ ਪਿੰਡਾਂ ਦੇ ਅੰਦਰ ਮਨਰੇਗਾ ਮਾਫੀਆ ਕੰਮ ਕਰ ਰਿਹਾ, ਜਿਹਦੇ ਵਿੱਚ ਹਰ ਏਰੀਏ ਦੇ ਵਿੱਚ, ਹਰ ਹਲਕੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਆ, ਉਹ ਮਨਰੇਗਾ ਦੇ ਮਜ਼ਦੂਰਾਂ ਦੀਆਂ ਦਿਹਾੜੀਆਂ ਦੇ ਵਿੱਚੋਂ ਹਿੱਸੇ ਪੱਤੀਆਂ ਲੈ ਰਹੇ ਵੱਡੀ ਪੱਧਰ ਤੇ। ਮੇਰਾ ਹਲਕਾ ਗੁਰੂ ਹਰਸਹਾਏ ਆ, ਸਾਡੇ ਹਲਕੇ ਦਾ ਐਮਐਲਏ ਆ ਫੌਜਾ ਸਰਾਰੀ। ਉਹ ਕਿਹੜਾ ਪਿੰਡ ਆ ਗੁਰੂ ਸਾਹਿਬ ਦਾ ਜਿਹੜੇ ਪਿੰਡਾਂ ਦੇ ਵਿੱਚੋਂ ਮਨਰੇਗਾ ਮਜ਼ਦੂਰਾਂ ਦੇ ਪੈਸਿਆਂ ਦੇ ਵਿੱਚੋਂ ਹਿੱਸਾ ਪੱਤੀ ਨਹੀਂ ਲੈਂਦਾ? ਸਮੇਤ ਬੀਡੀਓ, ਸਮੇਤ ਜੀਆਰਐਸ, ਨਰੇਗਾ ਸੈਕਟਰੀ, ਵੱਡੀ ਪੱਧਰ ਤੇ ਰਿਸ਼ਵਤ ਚੱਲ ਰਹੀ ਆ। ਅੱਗੇ ਨਾਲੋਂ ਵਧੀ ਆ, ਘਟੀ ਨਹੀਂ ਗੀ।
ਇਹ ਤੁਸੀਂ ਔਨ ਰਿਕਾਰਡ ਕੈਮਰੇ ਤੇ ਗੱਲ ਕਰ ਰਹੇ ਹੋ ਫੌਜੇ ਸਰਾਰੀ ਦੀ ਕਿ ਉਹ ਰਿਸ਼ਵਤ ਲੈਂਦਾ।
ਹਾਂਜੀ।
ਤੇ ਪਰ ਮਨਰੇਗਾ ਦੇ ਵਿੱਚੋਂ ਲੈਂਦਾ। ਤਾਂ ਇਹ ਤਾਂ ਕਹਿੰਦੇ ਕਿ ਮਨਰੇਗਾ ਦਾ ਕੰਮ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਤਾਂ ਕਹਿੰਦੇ ਸੀ ਮਨਰੇਗਾ ਦਾ ਕੰਮ ਹੈ, ਮਜ਼ਦੂਰਾਂ ਨੂੰ 100 ਦਿਨ ਦੀ ਗਾਰੰਟੀ ਦਿੱਤੀ ਗਈ ਹੈ ਤੇ ਆਏ ਦਿਨ ਕੰਮ ਆ ਜਿਹੜਾ ਮਿਲੇਗਾ। ਕੀ ਮਿਲਦਾ ਮਨਰੇਗਾ ਦਾ ਕੰਮ ਪੱਕੇ ਤੌਰ ਤੇ?
ਬਿਲਕੁਲ ਨਹੀਂ। ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਲੀਡਰ ਆ, ਉਹ ਚੁੱਪ ਕੀਤੇ ਡਿਮਾਂਡਾਂ ਭਰਦੇ ਆ, ਮਜ਼ਦੂਰਾਂ ਨੂੰ ਦੱਸਦੇ ਨਹੀਂ, ਆਪਦੇ ਸਾਰੇ ਪਰਿਵਾਰ ਦੇ ਫੈਮਿਲੀ ਮੈਂਬਰਾਂ ਦੇ ਨਾਂ ਪਾਉਂਦੇ ਆ, ਘਰੇ ਬੈਠੇ ਖਾਤਿਆਂ 'ਚ ਪੈਸੇ ਪਾਉਂਦੇ ਆ। ਮਜ਼ਦੂਰਾਂ ਦੀਆਂ ਜੁੱਤੀਆਂ ਘਸ ਜਾਂਦੀਆਂ, ਗੇੜੇ ਮਾਰ ਮਾਰ ਕੇ ਅੱਕ ਜਾਂਦੇ ਆ। ਨਾ ਤਾਂ ਟਾਈਮ ਨਾਲ ਕੰਮ ਮਿਲ ਰਿਹਾ ਤੇ ਨਾ ਕੀਤੇ ਹੋਏ ਕੰਮ ਦੀ ਪੇਮੈਂਟ ਮਿਲ ਰਹੀ ਆ। ਜੇ ਆਉਂਦੀ ਆ, ਉਹਦੇ ਵਿੱਚੋਂ ਇਹ ਆਮ ਆਦਮੀ ਪਾਰਟੀ ਦੇ ਲੀਡਰ ਛਕ ਰਹੇ ਆ। ਜਿਹੜੀ ਫੌਜੇ ਸਰਾਰੀ ਦੀ ਗੱਲ ਆ, ਉਹ ਇਕੱਲੇ ਮਨਰੇਗਾ 'ਚੋਂ ਪੈਸੇ ਨਹੀਂ ਖਾਂਦਾ। ਸਾਡੇ ਮਜ਼ਦੂਰਾਂ ਦੀ ਗੁਰੂ ਹਰਸਹਾਏ ਦੇ ਬਲਾਕ ਅੰਦਰ ਉਹ ਵੱਡੀ ਪੱਧਰ ਤੇ ਜਿਹੜੀ ਕਣਕਾਂ ਫ੍ਰੀ ਵਾਲੀ ਸੈਂਟਰ ਸਰਕਾਰ ਦੇ ਰਹੀ, ਉਹਦੇ ਵਿੱਚੋਂ ਉਹਨੇ ਵੱਡਾ ਘਪਲਾ ਕੀਤਾ। ਉਹ ਸਾਹਮਣੇ ਆਈਆਂ, ਉਹਦੀਆਂ ਰਿਕਾਰਡਿੰਗਾਂ ਸਾਹਮਣੇ ਆਈਆਂ, ਆਡੀਓ ਸਾਹਮਣੇ ਆਈਆਂ, ਵੀਡੀਓ ਸਾਹਮਣੇ ਆਈਆਂ। ਸਾਡੇ ਹਲਕੇ ਦਾ ਐਮਐਲਏ ਆਮ ਆਦਮੀ ਪਾਰਟੀ ਦਾ, ਜਿਹੜਾ ਕੈਬਨਿਟ ਮੰਤਰੀ ਵੀ ਰਿਹਾ, ਹੁਣ ਉਹਨੂੰ ਮੰਤਰੀ ਤੋਂ ਇਸ ਕਰਕੇ ਲਾਹਿਆ ਕਿਉਂਕਿ ਉਹਦੀ ਵੀਡੀਓ ਵਾਇਰਲ ਹੋ ਗਈ ਸੀ। ਉਹ ਇੱਕ ਚੋਰ ਸਾਬਤ ਹੋਇਆ, ਮਜ਼ਦੂਰਾਂ ਦੀ ਕਣਕ ਖਾਧੀ ਉਹਨੇ ਵੱਡੀ ਪੱਧਰ ਤੇ।
ਇਹ ਕਹਿੰਦੇ ਸੱਚੀ ਸਰਕਾਰ ਆ, ਅਸੀਂ ਆਪਣਿਆਂ ਨੂੰ ਵੀ ਟੰਗਦੇ ਆ। ਕਹਿੰਦੇ ਰਿਸ਼ਵਤਖੋਰੀ ਬੰਦ ਹੋਈ ਹੈ, ਕਹਿੰਦੇ ਹੁਣ ਤੁਸੀਂ ਸੰਤੁਸ਼ਟੀ ਨਾਲ ਜੀ ਸਕਦੇ ਹੋ।
ਤਰੱਕੀ ਦੇ ਰਾਹ ਤੇ ਤੁਰ ਪਿਆ? ਲੱਗਦਾ ਪੰਜਾਬ ਆ ਜਿਹੜਾ ਲੀਹ ਤੇ ਚੜ ਗਿਆ, ਤਰੱਕੀ ਵੱਲ ਵੱਧ ਰਿਹਾ?
ਨਹੀਂ ਜੀ, ਕੋਈ ਸੁੱਖ ਨਾਲ ਨਹੀਂ ਜੋ ਰਿਹਾ। ਪੰਜਾਬ ਦੇ ਪਿੰਡਾਂ ਦੇ ਅੰਦਰ ਮਜ਼ਦੂਰਾਂ ਦੀ ਹਾਲਤ ਵੇਖੋ, ਕੋਈ ਤਰੱਕੀ ਵੱਲ ਨਹੀਂ। ਆਏ ਦਿਨ ਮਜ਼ਦੂਰਾਂ ਦੇ ਖਿਲਾਫ ਭਗਵੰਤ ਮਾਨ ਦੀ ਸਰਕਾਰ ਕੋਈ ਨਾ ਕੋਈ ਨਵਾਂ ਮਜ਼ਦੂਰ ਵਿਰੋਧੀ ਫੈਸਲਾ, ਨਵਾਂ ਮਜ਼ਦੂਰ ਵਿਰੋਧੀ ਕੋਈ ਨਾ ਕੋਈ ਨੋਟੀਫਿਕੇਸ਼ਨ ਜਾਰੀ ਕਰ ਰਹੀ ਆ। ਮਜ਼ਦੂਰਾਂ ਦੀ ਕਣਕ ਬੰਦ ਕੀਤੀ ਗਈ ਆ। ਵੱਡੀ ਪੱਧਰ ਤੇ ਪਿਛਲੇ 2-3 ਮਹੀਨਿਆਂ ਤੋਂ ਲੈ ਕੇ ਹੁਣ ਤੱਕ ਮਜ਼ਦੂਰਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ। ਸਾਰਾ ਕੁਝ ਮਜ਼ਦੂਰਾਂ ਦੇ ਵਿਰੋਧ 'ਚ ਹੋ ਰਿਹਾ। ਮਜ਼ਦੂਰਾਂ ਨੂੰ ਦਿਨ ਰਾਤ ਦੁਖੀ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਭਗਵੰਤ ਮਾਨ ਦੀ ਸਰਕਾਰ ਵੱਲੋਂ। ਕੋਈ ਵੀ ਪਿੰਡਾਂ ਦੇ ਵਿੱਚ ਮਜ਼ਦੂਰ ਸੁਖੀ ਨਹੀਂਗਾ, ਸਾਰੇ ਦੁਖੀ ਆ ਤੇ ਦੁੱਖ ਦੀ ਜ਼ਿੰਦਗੀ ਬਤੀਤ ਕਰ ਰਹੇ ਆ।